ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਬਹੁਤ ਵੱਡੀ ਸਕਸੈਸ ਮਿਲੀ ਹੈ ਕਮਿਸ਼ਨਰਟ ਪੁਲਿਸ ਹੰਦਸਰ ਨੂੰ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਹੜੇ ਕਿ ਕਾਰਟਲ ਚਲਾ ਰਹੇ ਸੀਗੇ ਡਰੱਗ ਕਾਰਟਲ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਵੱਲੋਂ ਡਰੋਨ ਦੇ ਰਾਹੀਂ ਡਰਾਪਿੰਗ ਕਰਕੇ ਇੰਡੀਅਨ ਟੈਰੀਟਰੀ ਦੇ ਵਿੱਚ ਉਤੋਂ ਪਿਕਅਪ ਕਰਕੇ ਅਗੇ ਡਿਸਟ੍ਰਿਬਿਊਸ਼ਨ ਕਰ ਰਹੇ ਸੀਗੇ 7 ਕਿਲੋ ਤੇ 630 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਡੇਰਾ ਬਾਬਾ ਨਾਨਕ ਸੈਕਟਰ ਜਿਹੜਾ ਉਹਦੇ ਚ ਡਰਾਪਿੰਗ ਹੋਈ ਹੈ ਜੋ ਪ੍ਰੀਲੀਮਰੀ ਪੁੱਛਗਿੱਛ ਸਾਡੇ ਕੋਲ ਗੱਲ ਸਾਹਮਣੇ ਆਈ ਹੈ ਇਹਦੇ ਦੋ ਮੁਲਜ਼ਮ ਨੇ ਸਾਹਿਬ ਪ੍ਰੀਤ ਇਲੀਅਸ ਸਾਹਿਬ ਫਤਿਹਗੜ ਚੂੜੀਆਂ ਬਟਾਲੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਕਲਾਪ ਪਰਚਾ ਦਰਜ ਹੈ ਸਨੇਚਿੰਗ ਵਗੈਰਾ ਦਾ ਕਣੀਆਂਕੇ ਬੰਗਰ ਪੁਲਿਸ ਸਟੇਸ਼ਨ ਦੇ ਵਿੱਚ 19 ਸਾਲ ਦਾ ਹੈਗਾ ਅਤੇ ਅਨਐਮਪਲੋਇਡ ਹੈ ਗਗਨਦੀਪ ਗਗਨ ਹੈ ਇੱਕ ਔਰਟ ਖਾਲਸਾ ਦਾ ਰਹਿਣ ਵਾਲਾ ਇਹ ਲੋਨ ਏਜੰਟ ਹੈ ਇਹ 26 ਸਾਲ ਦਾ ਇਹਦੇ ਤੇ ਵੀ ਪਹਿਲਾਂ ਹਵਾਈ ਫਾਇਰ ਕਰਨਾ ਯਾਰਮ ਜੈਕਟ ਦੀ ਮਿਸਯੂਜ਼ ਕਰਨਾ ਉਹਦਾ ਪਰਚਾ ਦਰਜਿਆ ਥਾਣਾ اسلامਾਬਾਦ ਚ ਬੇਸਿਕਲੀ ਇਹ ਦੋ ਬੰਦੇ ਇੰਟਾਕਿਆ ਕਰਨਦੀਪ ਨਾ ਕਰਨਦੀਪ ਉਹ ਦੁਬਈ ਬੇਸਡ ਜੋ ਸਾਨੂੰ ਇੰਡੀਕੇਸ਼ਨ ਆਈ ਹੈ ਇੱਕ ਫੋਰਨ ਬੇਸਡ ਹੰਡਲਰ ਉਹਨੂੰ ਕਹਿ ਸਕਦੇ ਜਿਹੜਾ ਪਾਕਿਸਤਾਨ ਨਾਲ ਰਿਲੇਟਡ ਸਮਗਲਰਸ ਨਾਲ ਵੀ ਹੈ ਤੇ ਇਹਨਾਂ ਨੂੰ ਵੀ ਵਰਚੁਅਲ ਨੰਬਰਸ ਨਾਲ ਹੀ ਸਾਇਹਪ੍ਰੀਤ ਨਾ ਇੰਟਾਕਸੀ ਪ੍ਰੀ ਡੈਸਟਿਨੇਟ ਲొਕੇਸ਼ਨ ਦੇ ਉੱਤੇ ਇਹਨੂੰ ਉਹ ਭੇਜਦਾ ਸੀਗਾ ਜਿਹੜੇ ਕੋਆਰਡੀਨੇਟਸ ਤੇ ਲੋਕੇਸ਼ਨਸ ਉੱਥੋਂ ਜਾ ਕੇ ਪਿਕਅਪ ਕਰਕੇ ਲਿਆਉਂਦਾ ਸੀ ਜਿਹੜੀ ਇਹ ਕਨਸਾਈਨਮੈਂਟ ਇਹ ਵੀ ਡੇਰਾ ਬਾਬਾ ਨਾਨਕ ਸੈਕਟਰ ਤੋਂ ਕਰਨਦੀਪ ਦੇ ਕਹਿ ਤੇ ਸਹਿਪ੍ਰੀਤ ਚੁੱਕ ਕੇ ਲਿਆਇਆ ਇਹ ਦੋਨੇ ਬੰਦੇ ਜਿਹੜੇ ਆ ਇਹ ਅਸੀਂ ਗ੍ਰਿਫਤਾਰ ਕੀਤੇ ਆ ਕਰਨਦੀਪ ਉਹੀ ਆ ਜਿਹੜਾ 40 ਕਿਲੋ ਪਿੱਛੇ ਰਾਜਸੰਸੀ ਚ ਅੰਮ੍ਰਿਤਸਰ ਰੂਰਲ ਪੁਲਿਸ ਵੱਲੋਂ ਰਿਕਵਰ ਕੀਤੀ ਸੀ ਹਿਰੋਇਨ ਉਦੇ ਵਿੱਚ ਵੀ ਇਹ ਸ਼ਾਮਲ ਹੈ ਉਹਦੀ ਮਦਰ ਤੇ ਸਿਸਟਰ ਉਹ ਚ ਅਰੈਸਟਡ ਵੀ ਹੈ ਉਸ ਕੇਸ ਦੇ ਵਿੱਚ ਸੋ ਬਾਹਰ ਬੈਠਾ ਇਹ ਬੰਦਾ ਹੈ ਇਸ ਜਿਹੜਾ ਡਰੱਗ ਟਰੇਡ ਨੂੰ ਚਲਾ ਰਿਹਾ ਸੋ ਮੈਂ ਇਹਦੇ ਚ ਸਾਰੀ ਆਪਣੀ ਟੀਮ ਨੂੰ ਬਹੁਤ ਮੁਬਾਰਕਬਾਦ ਦਿੰਦਾ ਜਿਹਦੀ ਰਹਿਨਮਾਈ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਕਰ ਰਿਹਾ ਹੈ ਏਡੀਸੀਪੀ ਸਿਟੀ 2 ਸ੍ਰੀ ਵਨੇਲਾ ਜੀ ਏਸੀਪੀ ਵੈਸਟ ਸ਼ਿਵਦਰਸ਼ਨ ਜੀ ਔਰ ਇਨਸਪੈਕਟਰ ਲਵਪ੍ਰੀਤ ਇਹਦੀ ਟੀਮ ਨੇ ਜਿਨ੍ਹਾਂ ਨੇ ਬਹੁਤ ਹੀ ਪ੍ਰੋਫੈਸ਼ਨਲ ਵੇ ਨਾਲ ਇਸ ਆਪਰੇਸ਼ਨ ਨੂੰ ਅੰਜਾਮ ਦਿੱਤਾ ਹੈ ਔਰ ਇਨਵੈਸਟੀਗੇਸ਼ਨ ਛੋਟੀ ਲੀਡ ਤੋਂ ਲੈ ਕੇ ਅੱਗੇ ਤੱਕ ਇਹ ਪਹੁੰਚੇ ਹੈ ਸੋ ਇਹਦੇ ਨਾਲ ਇਹ ਹੈ ਕਿ ਜਿਹੜਾ ਇਹ ਮਾੜੇ 엘ਿਮੈਂਟਸ ਨੇ ਆਪਾਂ ਨੂੰ ਇਹ ਬਾਰ-ਬਾਰ ਆ ਰਿਹਾ ਕਿ ਡਰੋਨ ਰਾਹੀਂ ਬਹੁਤ ਸਾਰੀ ਜਿਹੜੀ ਡਰੱਗ ਤੇ ਵੈਪਨਸ ਆ ਰਹੇ ਨੇ ਔਰ ਅਲੱਗ-ਅਲੱਗ ਏਰੀਆਜ਼ੇ ਚੇਂਜ ਕਰਦੇ ਜਿਵੇਂ ਸੈਕਟਰ ਡੇਰਾ ਬਾਬਾਨਾਨਕ ਆ ਗਿਆ ਜਿੱਦਰ ਸ਼ਕਤੀ ਇਹਨਾਂ ਨੂੰ ਲੱਗਦਾ ਹੈ ਜ਼ਿਆਦਾ ਹੋ ਗਈ ਦੂਜੀ ਸਾਈਡ ਸ਼ਿਫਟ ਕਰ ਰਹੇ ਆ ਤੇ ਨੌਜਵਾਨ ਜਿਹੜੇ ਭੋਲੇ ਪਾਲੇ ਆ ਉਹਨਾਂ ਨੂੰ ਬਾਰ-ਬਾਰ ਬਾਰ-ਬਾਰ ਛੋਟੀ ਉਮਰ ਦੇ ਬੱਚੇ ਹੀ ਇਹਦੇ ਚ ਸ਼ਾਮਿਲ ਆਪਾਂ ਨੂੰ ਦਿਖ ਰਹੇ ਨੇ ਸੋ ਬਾਹਰ ਇਹ ਮੈਂ ਦੁਬਾਰਾ ਅਪੀਲ ਕਰੂੰਗਾ ਕਿਉਂਕਿ ਸਾਡੀ ਇਹ ਡਿਊਟੀ ਹੈ ਸਮਾਜ ਪ੍ਰਤੀ ਕਿ ਅਸੀਂ ਉਹਨਾਂ ਦੇ ਮਾਪੇ-ਬਾਪ ਨੂੰ ਬੱਚਿਆਂ ਨੂੰ ਵੀ ਕਹੀਏ ਕਿ ਤੁਸੀਂ ਇਹੋ ਜੀ ਲਾਲਚ ਤੋਂ ਬਚੋ ਬਾਹਰ ਬੈਠੇ ਲੋਕ ਤੁਹਾਨੂੰ ਫਸਾ ਦਿੰਦੇ ਆ ਆਪ ਉਹਨਾਂ ਦਾ ਕੁਝ ਨਹੀਂ ਜਾਂਦਾ ਜੇਲ੍ਹ ਤੇ ਤੁਸੀਂ ਆਪਣਾ ਲਾਈਫ ਕੱਟਦੇ ਹੋ ਔਰ ਕ੍ਰਿਮੀਨਲ ਰਿਕਾਰਡ ਬਣਦਾ ਹੈ ਪੁਲਿਸ ਐਕਸ਼ਨ ਇਨਫੋਰਸਮੈਂਟ ਤੁਹਾਡੇ ਖਿਲਾਫ ਹੁੰਦੀ ਹੈ ਤਾਂ ਆਪਣੀ ਜ਼ਿੰਦਗੀ ਨੂੰ ਸੁਧਾਰੋ ਔਰ ਜਿਹੜਾ ਹੈਗਾ ਚੰਗੇ ਨੇਕ ਕੰਮ ਕਰੋ ਤਾਂ ਹੀ ਉਹਨਾਂ ਦੀ ਬਰਕਤ ਹੈਗੀ ਐ ਸ